ਤੇ ਜੇਲ੍ਹ ਭੇਜਤਾ?
ਹਾਂਜੀ, ਜੇਲ੍ਹ ਭੇਜਤਾ ਹੈ ਜੀ। ਹੁਣ ਉਹਦਾ ਦੋ ਦਿਨ ਦਾ ਰਿਮਾਂਡ ਲਿਆ ਆ।
ਅੱਛਾ, ਜਾਣੀ ਕਿ ਰਿਮਾਂਡ ਤੇ ਆ ਹਜੇ।
ਤੇ
ਹੂੰ।
ਤੇ ਉਹਦਾ ਕੇਸ ਜਿੱਦਾਂ ਫਾਸਟ ਟਰੈਕ ਤੇ ਚੱਲਦਾ ਪਿਆ।
ਤੁਸੀਂ ਇਹ ਦੋ ਗੱਲਾਂ ਕਰਨੀਆਂ, ਮੇਰਾ ਵੀਰ, ਨੰਬਰ ਕਿਸੇ ਨੂੰ ਦਿਓ ਨਾ। ਸਾਨੂੰ ਇਨਫੋਰਮੇਸ਼ਨ ਇੱਕ ਇਹ ਦੇਣੀ ਹੈ ਵੀ ਜਿੱਦੇ ਉਹਨੂੰ ਜੇਲ੍ਹ ਭੇਜਦੇ ਆ, ਵੀ ਜੇਲ੍ਹ ਕਿੱਦੇ ਭੇਜਦੇ ਤੇ ਕਿਹੜੀ ਜੇਲ੍ਹ 'ਚ ਭੇਜਦੇ ਆ।
ਅੱਛਾ ਜੀ।
ਹਾਂ, ਜੇ- ਦੇਖੋ, ਜਿਹਦਾ ਕਾਨੂੰਨ ਤੇ ਯਕੀਨ ਹੈਗਾ, ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ, ਠੀਕ ਹੈ। ਜੇ ਤੁਸੀਂ ਕਾਨੂੰਨ ਨਾਲ ਚੱਲਣਾ, ਠੂ- ਕਾਨੂੰਨ ਨਾਲ। ਜੇ ਤੁਹਾਡੀ ਆਤਮਾ ਨੂੰ ਆਏਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰਿਆ ਉਵੇਂ ਉਹ ਮਰੇ,
ਹਾਂਜੀ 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 ਬਸ ਅਸੀਂ ਇਹੀ ਚਾਹੁੰਦੇ ਹਾਂ ਵੀ ਜਿੱਦਾਂ ਮੇਰਾ ਮੁੰਡਾ ਹੈ ਨਾ, ਜਿੱਦਾਂ ਉਹਨੇ ਜਿਹੜਾ ਕੰਮ ਕਰਕੇ ਮਾਰਿਆ ਆ, ਮੈਂ ਕਹਿੰਦਾ ਉਹ ਵੀ ਉਦਾਂ ਹੀ ਮਰੇ।
ਫੇਰ ਆਪਾਂ ਨੂੰ ਸੁਨੇਹਾ ਲਾ ਦੇ। ਐਂ ਤਾਂ ਪਤਾ ਕੀ ਆ ਬਾਈ।
ਤੇ ਮੇਰੀ ਕੁੜੀ ਆ ਵੀ।
ਪੁੱਤ, ਕਿਵੇਂ, ਠੀਕ ਆ? ਹੱਸੀਗਾ ਪੁੱਤ।
ਘਬਰਾਨਾ ਕੀਤੀ ਆ।
ਮੈਂ ਤਾਂ ਬਸ ਇਹੀ ਚਾਹੁੰਦੀ, ਪਹਿਲਾਂ ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ ਮੇਰੇ ਭਰਾ ਦਾ ਕੀ ਕਸੂਰ ਤੇ ਜਿਹੜਾ ਤੂੰ ਉਹਨੂੰ ਮਾਰਿਆ, ਤੇ ਜੋ ਮਰਜ਼ੀ ਕਰਨ, ਪਰ ਬਸ ਇਹੀ ਕਹਿੰਦੀ ਉਹਨੂੰ ਫਾਂਸੀ ਦੇਈ ਜਾਵੇ।
ਕੋਈ ਨਾ, ਕੋਈ ਨਾ ਪੁੱਤ, ਫਾਂਸੀਆਂ ਫੂਸੀਆਂ ਵਾਲਾ ਕੰਮ ਆਪਾਂ ਤਕੜੇ ਰਹੋ, ਕੋਈ ਨਾ ਆਪਾਂ ਕਰਾਂਗੇ। ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ, ਤੇ ਪੁਲਿਸ ਤੇ ਯਕੀਨ ਰੱਖਿਓ ਤੁਸੀਂ ਵੀ। ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ, ਫਿਰ ਆਪਾਂ ਆਪਦਾ, ਠੀਕ ਆ ਬਈ, ਆਪਦਾ ਤਰੀਕਾ ਵਰਤ ਲਾਂਗੇ ਆਪਣੇ ਕੋਲ। ਤੇ ਜੇਲ੍ਹ ਭੇਜਤਾ?
ਹਾਂਜੀ, ਜੇਲ੍ਹ ਭੇਜਤਾ ਹੈ ਜੀ। ਹੁਣ ਉਹਦਾ ਦੋ ਦਿਨ ਦਾ ਰਿਮਾਂਡ ਲਿਆ ਆ।
ਅੱਛਾ, ਜਾਣੀ ਕਿ ਰਿਮਾਂਡ ਤੇ ਆ ਹਜੇ।
ਤੇ
ਹੂੰ।
ਤੇ ਉਹਦਾ ਕੇਸ ਜਿੱਦਾਂ ਫਾਸਟ ਟਰੈਕ ਤੇ ਚੱਲਦਾ ਪਿਆ।
ਤੁਸੀਂ ਇਹ ਦੋ ਗੱਲਾਂ ਕਰਨੀਆਂ, ਮੇਰਾ ਵੀਰ, ਨੰਬਰ ਕਿਸੇ ਨੂੰ ਦਿਓ ਨਾ। ਸਾਨੂੰ ਇਨਫੋਰਮੇਸ਼ਨ ਇੱਕ ਇਹ ਦੇਣੀ ਹੈ ਵੀ ਜਿੱਦੇ ਉਹਨੂੰ ਜੇਲ੍ਹ ਭੇਜਦੇ ਆ, ਵੀ ਜੇਲ੍ਹ ਕਿੱਦੇ ਭੇਜਦੇ ਤੇ ਕਿਹੜੀ ਜੇਲ੍ਹ 'ਚ ਭੇਜਦੇ ਆ।
ਅੱਛਾ ਜੀ।
ਹਾਂ, ਜੇ- ਦੇਖੋ, ਜਿਹਦਾ ਕਾਨੂੰਨ ਤੇ ਯਕੀਨ ਹੈਗਾ, ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ, ਠੀਕ ਹੈ। ਜੇ ਤੁਸੀਂ ਕਾਨੂੰਨ ਨਾਲ ਚੱਲਣਾ, ਠੂ- ਕਾਨੂੰਨ ਨਾਲ। ਜੇ ਤੁਹਾਡੀ ਆਤਮਾ ਨੂੰ ਆਏਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰਿਆ ਉਵੇਂ ਉਹ ਮਰੇ,
ਹਾਂਜੀ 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 ਬਸ ਅਸੀਂ ਇਹੀ ਚਾਹੁੰਦੇ ਹਾਂ ਵੀ ਜਿੱਦਾਂ ਮੇਰਾ ਮੁੰਡਾ ਹੈ ਨਾ, ਜਿੱਦਾਂ ਉਹਨੇ ਜਿਹੜਾ ਕੰਮ ਕਰਕੇ ਮਾਰਿਆ ਆ, ਮੈਂ ਕਹਿੰਦਾ ਉਹ ਵੀ ਉਦਾਂ ਹੀ ਮਰੇ।
ਫੇਰ ਆਪਾਂ ਨੂੰ ਸੁਨੇਹਾ ਲਾ ਦੇ। ਐਂ ਤਾਂ ਪਤਾ ਕੀ ਆ ਬਾਈ।
ਤੇ ਮੇਰੀ ਕੁੜੀ ਆ ਵੀ।
ਪੁੱਤ, ਕਿਵੇਂ, ਠੀਕ ਆ? ਹੱਸੀਗਾ ਪੁੱਤ।
ਘਬਰਾਨਾ ਕੀਤੀ ਆ।
ਮੈਂ ਤਾਂ ਬਸ ਇਹੀ ਚਾਹੁੰਦੀ, ਪਹਿਲਾਂ ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ ਮੇਰੇ ਭਰਾ ਦਾ ਕੀ ਕਸੂਰ ਤੇ ਜਿਹੜਾ ਤੂੰ ਉਹਨੂੰ ਮਾਰਿਆ, ਤੇ ਜੋ ਮਰਜ਼ੀ ਕਰਨ, ਪਰ ਬਸ ਇਹੀ ਕਹਿੰਦੀ ਉਹਨੂੰ ਫਾਂਸੀ ਦੇਈ ਜਾਵੇ।
ਕੋਈ ਨਾ, ਕੋਈ ਨਾ ਪੁੱਤ, ਫਾਂਸੀਆਂ ਫੂਸੀਆਂ ਵਾਲਾ ਕੰਮ ਆਪਾਂ ਤਕੜੇ ਰਹੋ, ਕੋਈ ਨਾ ਆਪਾਂ ਕਰਾਂਗੇ। ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ, ਤੇ ਪੁਲਿਸ ਤੇ ਯਕੀਨ ਰੱਖਿਓ ਤੁਸੀਂ ਵੀ। ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ, ਫਿਰ ਆਪਾਂ ਆਪਦਾ, ਠੀਕ ਆ ਬਈ, ਆਪਦਾ ਤਰੀਕਾ ਵਰਤ ਲਾਂਗੇ ਆਪਣੇ ਕੋਲ।